ਦੁੱਖ ਇਸ ਗੱਲ ਦਾ ਲੱਗਦਾ ਵੀ chairman ਬਣ ਕੇ ਜੇ ਅਸੀਂ ਪਬਲਿਕ ਦੀ ਸੇਵਾ ਨਹੀਂ ਕਰ ਸਕਦੇ, ਉਹ ਕੁਰਸੀ ਤੇ ਬਹਿ ਕੇ ਕਿਸੇ ਦਾ ਅਸੀਂ ਕੁਝ ਸਵਾਰ ਨਹੀਂ ਸਕਦੇ।
ਤੁਸੀਂ ਕਹਿੰਦੇ ਹੋ ਵੀ ਕੰਮ ਨਹੀਂ ਹੁੰਦੇ, ਕੁਝ ਨਹੀਂ ਹੁੰਦਾ, ਤੁਸੀਂ ਵੀ ਇਹ ਘੁਟਨ ਮਹਿਸੂਸ ਕੀਤੀ ਹੈ?
ਨਹੀਂ ਵੇਖੋ, ਘੁੱਟਣ ਤੇ ਹੈ ਹੀ ਆ, ਜਿੱਥੇ ਸਾਹ ਨਾ ਲਿਆ ਜਾਏ ਫਿਰ ਉੱਥੋਂ ਬਾਹਰ ਤੇ ਆਉਣਾ ਪੈਂਦਾ ਵਾ। ਅਸੀਂ ਛੱਡ ਕੇ ਬਾਹਰ ਆ ਗਏ ਹਾਂ। ਤੇ ਜੇ ਉਹਨਾਂ ਹਲਕੇ ਦੇ ਲੋਕਾਂ ਨੂੰ ਅੱਜ ਅਸੀਂ ਮਰਦਿਆਂ ਛੱਡ ਦਈਏ, ਹਾਅ ਦਾ ਨਾਅਰਾ ਮਾਰਨ ਵਾਸਤੇ, ਲੋਕਾਂ ਨੂੰ ਹਲੂਣਾ ਦੇਣ ਵਾਸਤੇ, ਤੇ ਕੁਝ ਨਾ ਕੁਝ ਤੇ ਕਰਨਾ ਪਏਗਾ। ਅਸੀਂ ਸਮਝਿਆ ਵੀ ਹਲੂਣਾ ਦੇਣ ਵਾਸਤੇ, ਹਾਅ ਦਾ ਨਾਅਰਾ ਮਾਰਨ ਵਾਸਤੇ ਸਾਨੂੰ ਕੁਰਸੀ ਦਾ ਤਿਆਗ ਕਰਨਾ ਚਾਹੀਦਾ, ਆਪਾਂ ਕਰਤਾ।
ਜ਼ਿਲ੍ਹੇ gurdaspur ਦੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ aam aadmi party ਨੂੰ ਵੱਡਾ ਝਟਕਾ ਲੱਗਾ ਹੈ। ਇੱਕ ਸ਼ਖਸ ਵੱਲੋਂ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ, ਚੇਅਰਮੈਨੀ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਕੀ ਕਾਰਨ, ਕਿਉਂ ਸਾਰੇ ਅਸਤੀਫੇ ਦਿੱਤੇ ਗਏ ਨੇ, ਸਭ ਦੇ ਲਈ ਗੱਲਬਾਤ ਕਰਾਂਗੇ। ਔਰ ਇਸ ਵਕਤ ਮੇਰੇ ਨਾਲ ਮੌਜੂਦ ਨੇ ਉਹ ਸ਼ਖਸੀਅਤ jagjitsinghkahlon, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ। ਕਾਹਲੋਂ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ PTC news ਤੇ।
ਧੰਨਵਾਦ ਜੀ ਬਹੁਤ ਬਹੁਤ।
ਕੀ ਕੀ ਕਾਰਨ ਹੈ, ਕਿਉਂ ਜਿਹੜਾ ਅਸਤੀਫੇ ਦਿੱਤੇ ਗਏ, ਤੇ ਪਹਿਲਾਂ ਇਹ ਦੱਸ ਦਿਓ ਦਰਸ਼ਕਾਂ ਨੂੰ ਕਿ ਕਿਹੜੇ ਕਿਹੜੇ ਅਹੁਦੇ ਸਨ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਆ ਤੁਹਾਡਾ ਭਾਜੀ, ਤੁਹਾਡੇ ਜਰੀਏ ਅਸੀਂ ਗੱਲ ਰੱਖਣ ਦਾ ਸਾਨੂੰ ਮੌਕਾ ਮਿਲਿਆ। ਮੇਰੇ ਕੋਲ ਮਾਰਕੀਟ ਕਮੇਟੀ chairman ਡੇਰਾ ਬਾਬਾ ਨਾਨਕ ਦਾ ਅਤੇ ਸਪੋਰਟਸ ਵਿੰਗ ਜ਼ਿਲ੍ਹਾ gurdaspur ਦਾ ਮੈਂ ਪ੍ਰੈਜ਼ੀਡੈਂਟ ਸੀਗਾ। ਇਹਨਾਂ ਦੋਨਾਂ ਅਹੁਦਿਆਂ 'ਤੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੈਂ ਅਸਤੀਫਾ ਦਿੱਤਾ ਵਾ। ਕਾਰਨ ਇਹ ਹੋਇਆ ਸੀ ਵੀ ਅਸੀਂ ਸ਼ੁਰੂ ਤੋਂ ਲੈ ਕੇ ਜਦੋਂ ਚੱਲੇ ਸੀ, ਉਦੋਂ ਭਗਤ ਸਿੰਘ ਦੀ ਸੋਚ ਨੂੰ ਸਮਰਪਿਤ ਪਾਰਟੀ ਨੂੰ ਮੁੱਖ ਰੱਖਦੇ ਚੱਲੇ ਸੀ ਵੀ ਉਹਦੇ ਸੁਪਨਿਆਂ ਨੂੰ ਪੂਰਾ ਕਰਾਂਗੇ, ਆਮ ਲੋਕਾਂ ਦੀ ਸਰਕਾਰ ਹੋਵੇਗੀ। ਅਤੇ ਚੱਲਦਾ ਵੀ ਰਿਹਾ, ਠੀਕ ਕੰਮ ਚੱਲਦਾ ਰਿਹਾ ਵਾ। ਲੇਕਿਨ ਉਹ ਗੁਰੂ ਸਾਹਿਬ ਕਹਿੰਦੇ ਜਬੇ ਬਾਣ ਲਾਗਿਓ ਤਬੈ ਰੋਸ ਜਾਗਿਓ। ਜਦੋਂ ਲੈਂਡ ਪੂਲਿੰਗ ਦੀ ਗੱਲ ਆਈ, ਜਿਹੜੀ ਪਾਰਟੀ ਕਹਿੰਦੀ ਸੀ ਵੀ ਅਸੀਂ ਲੋਕਾਂ ਨੂੰ ਪੁੱਛ ਕੇ ਲੋਕਾਂ ਦੇ ਹਿੱਤ 'ਚ ਫੈਸਲੇ ਲਵਾਂਗੇ, ਜਦੋਂ ਉਹਨਾਂ ਲੈਂਡ ਪੂਲਿੰਗ ਦਾ ਫੈਸਲਾ ਜਿਹੜਾ ਲੋਕਾਂ ਤੋਂ ਲਿਆ ਨਹੀਂ, ਥਾਪਿਆ ਗਿਆ, ਲੋਕਾਂ ਸੰਘਰਸ਼ ਕੀਤਾ, ਲੰਮਾ ਸਮਾਂ ਸੰਘਰਸ਼ ਚੱਲਿਆ, ਫਿਰ ਜਾ ਕੇ ਉਹ ਲੈਂਡ ਪੂਲਿੰਗ ਵਾਪਸ ਹੋਈ ਆ। ਫਿਰ ਉਹਦੇ ਤੋਂ ਬਾਅਦ ਇੱਕ ਬੜਾ ਦਿਲ ਦੁਖਾਵਾਂ ਜਿਹੜਾ ਬਿਆਨ ਅਮਨ ਅਰੋੜਾ ਜੀ ਦਾ ਹੁੰਦਾ ਵਾ ਵੀ ਅਸੀਂ ਕਾਫੀ ਵਾਇਰਲ ਹੋਇਆ ਸੀ ਵੀ ਅਸੀਂ ਜਿਹੜੀ ਸਰਕਾਰ ਆ ਉਹ ਅਸੀਂ ਮਾਲਵੇ 'ਚੋਂ ਬਣਾ ਲਾਂਗੇ। ਇਹਦਾ ਮਤਲਬ ਸਿੱਧਾ ਸਿੱਧਾ ਉਹਨਾਂ ਨੇ ਜਵਾਬ ਇਹ ਦਿੱਤਾ ਵੀ ਸਾਨੂੰ ਮਾਲਵੇ, ਮਾਝੇ ਦੀ ਅਤੇ ਦੁਆਬੇ ਦੀ ਕੋਈ ਵੋਟਾਂ ਦੀ ਏਡੀ ਲੋੜ ਨਹੀਂ ਹੈਗੀ। ਅਤੇ ਫਿਰ ਵੀ ਅਸੀਂ ਮਤਲਬ ਬੈ ਗੈਰ ਤੇਜ਼ ਹੋ ਕੇ ਚੇਅਰਾਂ 'ਤੇ ਬੈਠੇ ਰਹੀਏ, ਅਤੇ ਬੜੀ ਮਾੜੀ ਗੱਲ ਆ। ਉਸ ਤੋਂ ਬਾਅਦ ਕੀ ਹੋਇਆ ਵੀ ਉਦੋਂ ਹੜ੍ਹ ਆ ਗਏ, ਜਦ ਕਿ ਇੰਨੀ ਇੰਨੀਆਂ ਵੱਡੀਆਂ ਪੰਡਾਂ ਦੀਆਂ ਪੰਡਾਂ ਤਨਖਾਹਾਂ ਲੈਣ ਵਾਲੇ ਅਫਸਰ, ਪੱਕੀਆਂ ਇਹਨਾਂ ਦੀਆਂ ਟੀਮਾਂ ਉੱਪਰ ਬੈਠੀਆਂ ਨੇ, ਜਿਹੜੀਆਂ ਮਤਲਬ ਆਪਾਂ ਜਾਂਦੇ ਹਾਂ ਕਿਤੇ ਵੀ ਅਤੇ ਆਪਾਂ ਵੇਖਦੇ ਹਾਂ ਮੌਸਮ ਕਿੰਨਾ ਸਹੀ ਹੈ, ਕਿੰਨਾ ਖਰਾਬ ਹੈ, ਹੈ ਨਾ। ਅਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਆਉਣ ਵਾਲੀਆਂ ਮਾਨਸੂਨਾਂ ਜਿਹੜੀਆਂ ਉਹ ਕਿੰਨੀਆਂ ਭਾਰੀ ਨੇ, ਕਿੰਨਾ ਸਾਡੇ ਕੋਲ ਜਿਹੜਾ ਵਾ ਉਹ ਕਪੈਸਿਟੀ ਲਈ ਸਟੋਰੇਜ ਵਾਸਤੇ ਸਾਡੇ ਕੋਲ ਪਾਣੀ ਲਈ ਜਗ੍ਹਾ ਹੈਗੀ ਆ, ਉਹਨੂੰ ਆਪਾਂ ਪਹਿਲਾਂ ਕਿਉਂ ਨਹੀਂ। ਹੁਣ ਵੇਖੋ, ਇੱਕ ਬੱਚੇ ਬੱਚੇ ਦੇ ਮੂੰਹ 'ਤੇ ਗੱਲ ਹੈਗੀ ਆ ਵੀ ਅਸੀਂ ਪਾਣੀ ਪਹਿਲਾਂ ਕੱਢ ਦਿੰਦੇ ਹੌਲੀ ਹੌਲੀ ਅਤੇ ਉਹ ਜਿਹੜਾ ਸੀ ਮਤਲਬ ਹੜ੍ਹ ਆਉਂਦੇ ਨਾ। ਫਿਰ ਵਿਧਾਨ ਸਭਾ 'ਚ ਦੋ ਸੌ ਸੱਤਰ ਦੇ ਆਸ-ਪਾਸ ਕਰੋੜ ਦੇ ਮੇਰੇ ਖਿਆਲ ਪੈਸਾ ਰਿਲੀਜ਼ ਹੋਇਆ, ਜਿਹਨੇ ਦਰਿਆਵਾਂ ਨੂੰ ਜਾਂ ਖਾਲੀਆਂ ਨੂੰ ਜਾਂ ਕਿਰਨਾਂ ਨੂੰ, ਨਾਲਿਆਂ ਨੂੰ ਸਾਫ਼ ਕਰਨਾ ਸੀ,
ਇਹ ਦਾਅਵਾ ਕੀਤਾ ਗਿਆ ਕਿ ਸਾਰੇ ਪ੍ਰਬੰਧ ਮੁਕੰਮਲ ਕਰ ਲਏ।
ਮੁਕੰਮਲ ਕਰ ਦਿੱਤੇ ਗਏ ਨੇ। ਵੇਖੋ, ਉਹ ਮੁਕੰਮਲ ਪ੍ਰਬੰਧ ਹੁੰਦੇ ਤੇ ਮੈਨੂੰ ਲੱਗਦਾ ਸਾਡੇ ਹਲਕੇ ਡੇਰੇ ਬਾਬੇ ਨਾਨਕ 'ਚ ਜਿਹੜਾ ਬਾਰਿਸ਼ਾਂ ਦਾ ਪਾਣੀ ਸੀ ਉਹੀ ਕਿਰਨੇ ਨੱਕੋ ਨੱਕ ਭਰ ਲਿਆ ਸੀ। ਜਦੋਂ ਪਿੱਛੋਂ ਧੂਸੀ ਟੁੱਟ ਕੇ ਆਈ ਆ, ਉਹ ਸਿੱਧਾ ਜਿਹੜਾ ਉਹ ਹੜ੍ਹ ਦਾ ਪ੍ਰਭਾਵ ਪੈ ਗਿਆ। ਜੇ ਉਹ ਪਾਣੀ ਨਾ ਰੁਕਦਾ, ਕਿਰਨ ਖਿੱਚਦੀ ਪਾਣੀ ਨੂੰ, ਤੇ ਇਹ ਮੈਨੂੰ ਲੱਗਦਾ ਵੀ ਸਾਡੇ ਹਲਕੇ 'ਚ ਹੜ੍ਹ ਨਾ ਆਉਂਦੇ। ਵੇਖੋ, ਉੱਧਰ ਬਿਆਸ ਆ, ਸਤਲੁਜ ਆ, ਸਾਰਾ ਪੰਜਾਬ ਉਹਨੇ ਡੁੱਬ, ਅੱਠ ਹਲਕੇ, ਅੱਠ ਜ਼ਿਲ੍ਹੇ, ਮਾਫੀ ਚਾਹੁੰਦਾ, ਅੱਠ ਜ਼ਿਲ੍ਹੇ ਮੇਰੇ ਖਿਆਲ ਜਿਹੜੇ ਪੰਜਾਬ ਦੇ ਉਹ ਪਾਣੀ ਦੀ ਮਾਰ ਹੇਠ ਨੇ।
ਇੱਕ ਮੈਂ ਵੀਡੀਓ ਵੇਖ ਰਿਹਾ ਸੀ ਵੀ ਦੋ ਦੋ ਹਜ਼ਾਰ ਤੇਈ 'ਚ ਜਿਹੜਾ ਹੜ੍ਹ ਪਿਆ ਵਾ, ਉਹ ਕਿ ਕਿਸਾਨ ਦਾ ਘਰ ਢੱਠ ਗਿਆ, ਉਹਦੇ ਕੋਲ ਬਾਥਰੂਮ ਵੀ ਹੈ ਨਹੀਂ। ਉਹ ਪੱਤਰਕਾਰ ਕੇ ਤੁਹਾਡੇ ਵਰਗਾ ਗਿਆ ਉਹਨਾਂ ਕੋਲ, ਕਹਿੰਦੇ ਵੀ ਬਾਥਰੂਮ ਵੀ ਹੈ ਨਹੀਂ। ਉਹਦੇ ਵੀ ਤੇਈ ਦਾ ਹੜ੍ਹ ਪਿਆ, ਸਾਡੇ ਕੋਲ ਬਾਥਰੂਮ ਤੱਕ ਨਹੀਂ ਬਣਿਆ।
ਹੂੰ
ਮਤਲਬ ਕਿੰਨਾ ਜਿੱਥੇ ਹੜ੍ਹ ਪਿਆ ਕਿੰਨੇ ਪਛੜ ਗਏ ਲੋਕ।
ਇਹ ਤੁਸੀਂ ਮੰਨਦੇ ਹੋ ਕਿ ਮਤਲਬ ਸਰਕਾਰ ਦੀ ਫਿਰ ਕਿਤੇ ਨਾ ਕਿਤੇ ਨੈਗਲੀਜੈਂਸੀ ਰਹਿ ਗਈ ਆ ਕਿ ਇਹ ਨਹੀਂ ਪ੍ਰਬੰਧ ਅਸੀਂ ਕਰ ਸਕੇ?
ਵੇਖੋ, ਮੇਰੇ ਮੰਨਣ ਨਾਲ ਮੰਨਣਾ ਕੋਈ ਫਰਕ ਨਹੀਂ ਪੈਂਦਾ, ਬੱਚਾ ਬੱਚਾ ਇਸ ਚੀਜ਼ ਨੂੰ ਮੰਨਦਾ ਵੀ ਸਰਕਾਰ। ਵੇਖੋ, ਜੇ ਅਸੀਂ ਖੇਤ ਦੇ ਵਿੱਚ ਫਸਲ ਆ ਕੇ ਉਹਨੂੰ ਵਾੜ ਲਾਉਂਦੇ ਹਾਂ, ਉਹਦੇ ਬਚਾਅ ਲਈ ਲਾਉਂਦੇ ਹਾਂ, ਤੇ ਜੇ ਮੰਨ ਲਓ ਖੇਤ ਵਾੜ ਦੇ ਹੁੰਦਿਆਂ ਸਾਰਾ ਨਸ਼ਟ ਹੋ ਜਾਂਦਾ, ਤੇ ਮੈਨੂੰ ਲੱਗਦਾ ਕੋਈ ਐਡੀ ਵਾੜ ਲਾਉਂਦਾ ਕੋਈ
ਮਤਲਬ ਵਾੜ ਖੇਤ ਖਾਣ ਦੀ ਪਈ ਹੈ।
ਤਬਾਹ ਤੇ ਇਹਦੇ ਕਰਕੇ ਹੋਇਆ। ਵੇਖੋ, ਬਾਨਵੇਂ ਸੀਟਾਂ ਲੋਕਾਂ ਨੇ ਐਡਾ ਵੱਡਾ ਵੇਖੋ ਇਹਨਾਂ ਦੇ ਹੱਕ 'ਚ ਕੀਤਾ ਵੀ ਬਾਨਵੇਂ ਤਰਾਨਵੇਂ ਐਮ ਐਲ ਏ ਆਹ ਚਲੋ ਜਿੰਨੇ ਵੀ ਹੋ ਗਏ ਨੇ, ਉਹ ਥੰਮ ਐਡੇ ਵੱਡੇ ਲਾਏ ਵੀ ਸਾਡੇ ਪੰਜਾਬ ਦੀ ਸਾਡੀ ਗੱਲ ਸੁਣਨਗੇ, ਤੇ ਉਹਨਾਂ ਨੇ ਬਿਆਨ ਵੀ ਉਲਟ ਸਾਡੇ ਦਿੱਤੇ, ਲੈਂਡ ਪੂਲਿੰਗ ਵੀ ਸਾਡੇ ਤੇ ਥੋਪੀ, ਹੜ੍ਹ ਵੀ ਸਾਡੇ ਉੱਤੇ ਪਵਾਤੇ, ਤੇ ਉੱਤੋਂ ਕਹਿ ਤਾ ਵੋਟਾਂ ਦੀ ਵੀ ਸਾਨੂੰ ਲੋੜ ਨਹੀਂ ਹੈਗੀ, ਮਾਲਵਾ ਜਿਹੜਾ ਆਪਾਂ ਉੱਥੋਂ ਸਰਕਾਰ ਬਣਾ ਲਾਂਗੇ।
ਹੁਣ ਤੇ ਹੁਣ ਤੇ ਪਚਾਨਵੇਂ ਨਵੇਂ ਹੋ ਗਏ ਨੇ। ਜਗਜੀਤ ਸਿੰਘ, ਕਿੰਨੇ ਕਿੰਨੇ ਚਿਰ ਹੋ ਗਿਆ ਤੁਹਾਨੂੰ ਚੇਅਰਮੈਨੀ?
ਮੈਂ ਇੱਕ ਜੂਨ ਦੋ ਹਜ਼ਾਰ ਤੇਈ ਤੋਂ ਆ, ਮੇਰੇ ਕੋਲ ਦੋ ਸਵਾ ਦੋ ਸਾਲ ਹੋ ਗਏ।
ਇਹ ਕੋਈ ਨਿੱਜੀ ਆਪਣਾ ਕੋਈ ਇਹ ਤਾਂ ਨਹੀਂ ਕਿ ਨਿੱਜੀ ਕੰਮ ਨਹੀਂ ਹੋ ਸਕੇ ਜਾਂ ਹੋ ਸਕੇ, ਜਾਂ ਗੱਲ ਗਲਤਾਂ ਤੇ ਤੁਸੀਂ ਸਾਰੀਆਂ ਜਿਹੜੀਆਂ ਨੇ ਉਹ ਜਨਤਕ ਗਿਣਾਈਆਂ ਨੇ, ਪਰ ਕਿਤੇ ਨਾ ਕਿਤੇ ਨਿੱਜੀ ਮੁਫਾਦ ਨਹੀਂ ਬੋਲਦਾ।
ਵੇਖੋ, ਸਾਡਾ ਪਰਿਵਾਰ ਆ ਜਿਹੜਾ, ਮੈਨੂੰ ਲੱਗਦਾ ਤਕਰੀਬਨ ਹੀ ਹਲਕਾ ਜਿਹੜਾ ਉਹ ਮੈਨੂੰ ਜਾਣਦਾ ਵਾ, ਵੀ ਸਾਡੇ ਪਰਿਵਾਰ ਨੂੰ ਜਾਣਦਾ ਵਾ। ਸਾਡੇ ਪਰਿਵਾਰ ਵਿੱਚੋਂ ਅੱਜ ਤੱਕ ਮੈਂਬਰ ਪੰਚਾਇਤ ਵੀ ਬੰਦਾ ਨਹੀਂ ਹੈਗਾ ਕੋਈ। ਇਹ ਵੀ ਮਾਣ ਵਾਲੀ ਗੱਲ ਆ ਵੀ ਇਹ ਪਾਰਟੀ ਨੇ ਸਾਨੂੰ chairman ਬਣਾਤਾ। ਲੇਕਿਨ ਮੈਂ ਇਹ ਦੁੱਖ ਇਸ ਗੱਲ ਦਾ ਲੱਗਦਾ ਵੀ chairman ਬਣ ਕੇ ਜੇ ਅਸੀਂ ਪਬਲਿਕ ਦੀ ਸੇਵਾ ਨਹੀਂ ਕਰ ਸਕਦੇ, ਉਹ ਕੁਰਸੀ 'ਤੇ ਬਹਿ ਕੇ ਕਿਸੇ ਦਾ ਅਸੀਂ ਕੁਝ ਸਵਾਰ ਨਹੀਂ ਸਕਦੇ। ਸਵਾਰਨਾ ਵੀ ਉਹਨਾਂ ਦਾ ਵੀ ਜਿਹੜੇ ਵਰਕਰ ਸਾਡੇ ਨਾਲ ਲੰਮੇ ਸਮੇਂ ਤੋਂ ਚੱਲੇ ਨੇ, ਜਿਨ੍ਹਾਂ ਵੋਟਾਂ ਪਾ ਕੇ ਸਾਨੂੰ ਇੱਥੋਂ ਤੱਕ ਲਿਆਂਦਾ, ਜਿਨ੍ਹਾਂ ਸਰਕਾਰ ਸੱਤਾ 'ਚ ਲਿਆਂਦੀ। ਜੇ ਤਕਰੀਬਨ ਬਾਰਾਂ ਤੇਰਾਂ 'ਚ ਇਹਨਾਂ ਦਾ ਆਇਆ ਸੀਗਾ ਜਦੋਂ ਬੜਾ ਹਵਾ ਸੀ।
ਤੁਸੀਂ ਕਦੋਂ ਤੱਕ ਚੱਲੇ ਹੋ?
ਉਦੋਂ ਬਾਅਦ ਜਥੇਦਾਰ ਜੀ ਨੂੰ ਜਦੋਂ ਸੱਤਾ ਸਿੰਘ ਛੋਟੇਪੁਰ ਦੇ, ਕਿਉਂਕਿ ਅਸੀਂ ਬੜੇ ਕਲੋਜ਼ ਸੀਗੇ, ਉਹਨਾਂ ਨੂੰ ਕੱਢਣ ਕਰਕੇ ਠੇਸ ਪਹੁੰਚੀ, ਫਿਰ ਫਿਰ ਪਿੱਛੇ ਹੋ ਗਏ ਸੀ। ਅਤੇ ਜਦੋਂ ਦੋ ਹਜ਼ਾਰ ਇੱਕੀ 'ਚ ਫਿਰ, ਕਿਉਂਕਿ ਵੇਖੋ ਜਿਹਦੇ ਘਰ ਵਿੱਚੋਂ ਸਿਆਸਤ ਸਟਾਰਟ ਕੀਤੀ ਹੋਏ ਉਹ ਪਿਆਰ ਤਾਂ ਫਿਰ ਹੁੰਦਾ ਹੀ ਹੈ ਨਾ ਵੀ ਅਸੀਂ ਉਹ ਸੋਚ ਨਾਲ ਜੁੜੇ ਸੀ, ਉਹ ਅੱਜ ਫਿਰ ਉੱਭਰ ਕੇ ਸਾਹਮਣੇ ਆਈ ਹੈ ਅਤੇ ਸਾਨੂੰ ਸਾਥ ਦੇਣਾ ਚਾਹੀਦਾ। ਅਸੀਂ ਦਿਨ ਰਾਤ ਇੱਕ ਕੀਤਾ, ਟੀਮ ਸਾਡੀ ਨੇ ਦਿਨ ਰਾਤ ਇੱਕ ਕੀਤਾ, ਅਤੇ ਵੇਖੋ ਸਾਰਿਆਂ ਦੇ ਸਾਂਝੇ ਸਹਿਯੋਗ ਨਾਲ ਹੀ ਸੱਤਾ ਆਈ ਹੈ ਨਾ।
ਇਹ ਇਹ ਬੜੀ ਚੱਲ ਰਹੀ ਆ ਧਾਰਨਾ ਕਿ ਇਹ ਦਿੱਲੀਓਂ ਚੱਲ ਰਹੀ ਹੈ ਪਾਰਟੀ ਕਿ ਜਾਂ ਕੋਈ ਪੰਜਾਬੀਆਂ ਦੀ ਵੀ ਸੁਣਵਾਈ ਹੁੰਦੀ ਹੈ? ਕਿਉਂਕਿ ਤੁਹਾਡੀਆਂ ਗੱਲਾਂ 'ਚੋਂ ਤਾਂ ਨਹੀਂ ਲੱਗਦਾ ਕਿ ਕੋਈ ਪੰਜਾਬੀਆਂ ਦੀ ਕੋਈ ਸੁਣਵਾਈ।
ਦੇਖੋ, ਇਹ ਜ਼ਿਆਦਾ ਜਿਹੜੇ ਮੰਤਰੀ ਨੇ ਮੰਨ ਲਓ ਜਾਂ ਐਮ ਐਲ ਏ ਸਾਹਿਬਾਨ ਨੇ, ਉਹਨਾਂ ਨੂੰ ਜ਼ਿਆਦਾ ਇਹਨਾਂ ਚੀਜ਼ਾਂ ਦਾ ਪਤਾ। ਹੁਣ ਮੈਂ ਵੇਖੋ, ਪਠਾਨ ਮਾਜਰੇ ਤੁਸੀਂ ਗੱਲ ਕੀਤੀ ਹੈ, ਪਠਾਨ ਮਾਜਰਾ ਜੀ ਨੇ ਕਿਹਾ ਸੀ, ਇੱਕ ਮੈਂ ਤੁਹਾਨੂੰ ਗੱਲ ਦੱਸਾਂ ਵੀ ਮਾਨ ਸਾਹਿਬ ਨੂੰ ਕਿਹਾ ਸੀ ਵੀ ਮਾਨ ਸਾਹਿਬ ਅੱਜ ਛੱਡ ਕੇ ਸਾਈਡ 'ਤੇ ਹੋ ਜਾਣ, ਤੁਸੀਂ ਡਰੋ ਨਾ, ਸਾਡੇ ਜਿਹੜੇ ਮਤਲਬ ਐਮ ਐਲ ਏ ਨੇ ਉਹ ਕਿਸੇ ਡਰ ਕਾਰਨ ਉਹਨਾਂ ਨਾਲ ਨੇ, ਤੁਹਾਡੇ ਨਾਲ ਖਲੋਣਗੇ।
ਕਿਉਂ ਪਠਾਨ ਮਾਜਰਾ ਹੋਰੀ ਦਾਅਵਾ ਤੇ ਕਰਦੇ ਹੀ ਨੇ।
ਇਹ ਉਹਨਾਂ ਦੀ ਜ਼ਬਾਨੀ ਸੀ। ਮਤਲਬ ਇਹਦਾ ਮਤਲਬ ਤਾਂ ਇਹੀ ਹੋਇਆ ਕਦੇ ਨਾ ਕਦੇ ਵੀ ਉਹ ਕੰਮ ਮਤਲਬ ਪਾਰਟ ਬੀ ਚੱਲਣ ਡਿਆ ਵਾ।
ਹੂੰ ਤੁਸੀਂ ਕਹਿੰਦੇ ਹੋ ਵੀ ਕੰਮ ਨਹੀਂ ਹੁੰਦੇ, ਕੁਝ ਨਹੀਂ ਹੁੰਦਾ, ਤੁਸੀਂ ਵੀ ਇਹ ਘੁੱਟਣ ਮਹਿਸੂਸ ਕੀਤੀ ਹੈ?
ਨਹੀਂ, ਵੇਖੋ ਘੁੱਟਣ ਤੇ ਹੈ ਹੀ ਆ, ਜਿੱਥੇ ਸਾਹ ਨਾ ਲਿਆ ਜਾਏ ਫਿਰ ਉੱਥੋਂ ਬਾਹਰ ਤੇ ਆਉਣਾ ਹੀ ਪੈਂਦਾ ਵਾ। ਅਸੀਂ ਛੱਡ ਕੇ ਬਾਹਰ ਆ ਗਏ ਹਾਂ।
ਇਹਦਾ ਮਤਲਬ ਕੰਮ ਨਹੀਂ ਹੁੰਦੇ ਮਤਲਬ ਬੰਦਿਆਂ ਦੇ।
ਕੰਮ ਵੀ ਨਹੀਂ ਹੁੰਦੇ ਹੈਗੇ ਲੋਕ। ਵੇਖੋ, ਆਪਾਂ ਜੇ ਕੁਰਸੀ ਤੇ ਬੈਠੇ ਆ ਤੇ ਹਲਕੇ ਦੀ ਬਦੌਲਤ ਬੈਠੇ, ਹਲਕੇ ਦੇ ਲੋਕਾਂ ਦਾ ਪਿਆਰ ਸੀ ਸਾਡੇ ਮਗਰ, ਤਾਂ ਹੀ ਸਾਨੂੰ ਸੱਤਾ ਮਿਲੀ ਨਾ। ਤੇ ਜੇ ਉਹਨਾਂ ਹਲਕੇ ਦੇ ਲੋਕਾਂ ਨੂੰ ਅੱਜ ਅਸੀਂ ਮਰਦਿਆਂ ਛੱਡ ਦਈਏ, ਹਾਅ ਦਾ ਨਾਅਰਾ ਮਾਰਨ ਵਾਸਤੇ, ਲੋਕਾਂ ਨੂੰ ਹਲੂਣਾ ਦੇਣ ਵਾਸਤੇ, ਤੇ ਕੁਝ ਨਾ ਕੁਝ ਤੇ ਕਰਨਾ ਪਏਗਾ। ਅਸੀਂ ਸਮਝਿਆ ਵੀ ਹਲੂਣਾ ਦੇਣ ਵਾਸਤੇ, ਹਾਅ ਦਾ ਨਾਅਰਾ ਮਾਰਨ ਵਾਸਤੇ ਸਾਨੂੰ ਕੁਰਸੀ ਦਾ ਤਿਆਗ ਕਰਨਾ ਚਾਹੀਦਾ, ਆਪਾਂ ਕਰਦਾ।
ਮਾਰਕੀਟ ਕਮੇਟੀ 'ਚ ਕਿੰਨੇ ਪਿੰਡ ਪੈਂਦੇ ਹਨ ਜਿਹੜੇ ਤੁਹਾਡੇ?
ਤਕਰੀਬਨ ਮੇਰੇ ਖਿਆਲ ਸੌ ਦੇ ਆਸ-ਪਾਸ ਪਿੰਡ ਸੀਗਾ ਜਿਹੜਾ ਡੇਰਾ ਬਾਬਾ ਨਾਨਕ ਮਾਰਕੀਟ ਕਮੇਟੀ।
ਉਹ 'ਚ ਕੋਈ ਫਿਰ ਪਹਿਲਾਂ ਮਿਹਨਤ ਵੀ ਕੀਤੀ ਹੋਣੀ, ਕੋਈ ਜਿਤਾਇਆ ਵੀ ਹੋਣੇ ਆ।
ਵੇਖੋ, ਜਦੋਂ ਐਮਪੀ ਇਲੈਕਸ਼ਨ ਸੀਗੀ, ਆਪਾਂ ਲਿਖ ਕੇ ਬੂਥ ਜਿਤਾਏ ਸੀ ਇਹਨਾਂ ਨੂੰ, ਸ਼ੈਰੀ ਸਾਹਿਬ ਦੇ ਕਾਫੀ ਬੂਥ ਜਿਹੜੇ ਲਿਖ ਕੇ ਜਿਤਾਏ ਸੀ, ਜਿਹੜੇ ਰੁੱਸੇ ਹੋਏ ਸੀ ਉਹ ਮਨਾਏ ਸੀ। ਉਹ ਰੁੱਸੇ ਵੀ ਅੱਜ ਅਨੋਖਾ ਕੱਢਣ ਡਏ ਨੇ, ਤੇ ਜਿਹੜੇ ਦੂਜੇ ਨੇ ਉਹਨਾਂ ਤੇ ਕੱਢਣੀਆਂ ਹੀ ਕੱਢਣੀਆਂ ਨੇ।
ਤੇ ਕੀ ਲੱਗਦਾ ਫਿਰ ਇਦਾਂ ਜਿਹੜੇ ਆ ਇਸ ਵੇਲੇ ਬੇੜਾ ਫਿਰ ਡੁੱਬਦਾ ਪਿਆ ਹੈ ਤਾਂ ਸਾਰੇ ਭੱਜਦੇ ਪਏ ਆ ਵਿੱਚੋਂ ਕਿ ਜਾਂ ਕੀ ਕਰਨਾ?
ਨਹੀਂ ਨਹੀਂ, ਵੇਖੋ, ਭੱਜਣ ਦੀ ਜੇ ਗੱਲ ਕੀਤੀ ਜਾਏ ਤੇ ਭੱਜਿਆ ਤਾਂ ਕੋਈ ਵੀ ਨਹੀਂ ਹੈਗਾ ਜੀ। ਜੇ ਪਠਾਨ ਮਾਜਰਾ ਜੀ ਉਹਨਾਂ ਨੂੰ ਅਸਤੀਫਾ ਨਹੀਂ ਦਿੱਤਾ, ਕੁੰਵਰ ਵਿਜੇ ਪ੍ਰਤਾਪ ਨੂੰ ਚਲੋ ਮੈਂ ਕਿਹਾ ਮੇਰੇ ਤੋਂ ਦੋ ਤਿੰਨ ਦਿਨ ਪਹਿਲਾਂ ਅਸਤੀਫਾ ਆਇਆ ਉਹਨਾਂ ਦਾ, ਉਹ ਵੀ ਉਹਨਾਂ ਨੂੰ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਵਾ, ਤੇ ਮੇਰੇ ਖਿਆਲ ਨਾਲ ਅਸਤੀਫਾ ਮੇਰਾ ਹੀ ਹੈ ਪਹਿਲਾਂ ਪੰਜਾਬ ਦੇ ਵਿੱਚੋਂ ਜਿਹੜਾ। ਭੱਜਣ ਦੀ ਕੋਈ ਗੱਲ ਨਹੀਂ ਹੈਗੀ, ਬਸ ਇਹ ਆ ਵੀ ਉਹ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਵੇ ਬਾਣ ਲੱਗ ਗਿਆ, ਆਪਣੇ ਰੋਸ ਜਾ ਗਿਆ, ਪਿੰਚ ਹੋਈ ਗੱਲ ਵੀ ਜਿਨ੍ਹਾਂ ਲੋਕਾਂ ਨੇ ਯਾਰ ਤੁਹਾਡੇ ਵਾਸਤੇ ਦਿਨ ਰਾਤ ਇੱਕ ਕੀਤਾ, ਤੁਸੀਂ ਉਹਨਾਂ ਨੂੰ ਮਾਰਨ ਤੇ ਤੁਰ ਪਏ ਹੋ ਅੱਜ।
ਤੁਸੀਂ ਆਪਣੀ ਜਿਹੜੀ ਚਿੱਠੀ ਅਸਤੀਫੇ ਵਾਲੀ ਉਹ 'ਚ ਜ਼ਿਕਰ ਕੀਤਾ ਸੀ ਕਿ ਪਾਰਟੀ ਆਪਣੇ ਆਦਰਸ਼ਾਂ ਤੋਂ ਭਟਕ ਗਈ ਹੈ, ਪਾਰਟੀ ਆਪਣੇ ਵਾਅਦਿਆਂ ਤੋਂ ਭਟਕ ਗਈ ਹੈ। ਇਹ ਤੁਸੀਂ ਆਪ ਮਹਿਸੂਸ ਕੀਤਾ ਹੈ, ਲੋਕਾਂ ਨੇ ਤੁਹਾਨੂੰ ਦੱਸਿਆ?
ਆਪ ਵੀ ਮਹਿਸੂਸ ਕੀਤਾ ਤਾਂ ਲੋਕਾਂ ਦੇ ਮੂੰਹ ਤੋਂ ਤਾਂ ਨਿੱਤ ਸੋਸ਼ਲ ਮੀਡੀਆ ਦਾ ਯੁੱਗ ਆ, ਫੇਸਬੁੱਕ ਭਰੀ ਪਈ ਆ, ਲੋਕ ਕੋਈ ਚੱਜ ਦੀ ਗੱਲ ਨਹੀਂ ਕਰ ਰਹੇ ਹੈਗੇ। ਲੋਕਾਂ ਵੇਖੋ ਗੁੱਸਾ ਮੰਨ, ਜਿਹਦੇ ਨਾਲ ਪਿਆਰ ਆ ਗੁੱਸਾ ਉਹਦੇ ਨਾਲ ਹੋਣਾ ਵਾ। ਲੋਕਾਂ ਨੇ ਬੜਾ ਪਿਆਰ ਵੇਖੋ ਬਾਨਵੇਂ ਪਚਾਨਵੇਂ, ਜਿੱਦਾਂ ਤੁਸੀਂ ਕਿਹਾ ਪਚਾਨਵੇਂ ਐਮ ਐਲ ਏ ਹੋ ਗਏ ਨੇ, ਇੰਨਾ ਪਿਆਰ ਦਿੱਤਾ ਲੋਕਾਂ ਨੇ, ਇੰਨੇ ਵੱਡੇ ਨਵੀਂ ਪਾਰਟੀ ਨੂੰ ਹੋਂਦ ਚ ਲਿਆ ਕੇ ਇੱਕ ਸਮਰਪਿਤ ਤੇ ਸੋਚ ਸੀ ਨਾ ਭਗਤ ਸਿੰਘ ਦੀ, ਜਿਹਦਾ ਨਾਅਰਾ ਮਾਰਿਆ ਸੀ ਆਪਾਂ, ਉਹ ਸੋਚ ਨੂੰ ਜੇ ਮੰਨ ਲਓ ਉਹਦੇ ਉਲਟ ਚੱਲਣ ਡਈ ਹੈ, ਲੈਂਡ ਪਾਲਿਸੀ ਵੀ ਲਾ ਲਓ ਉਹਦੇ ਉਲਟ ਆ ਗਈ, ਬਿਆਨ ਵੀ ਉਲਟ ਆ ਗਏ ਨੇ, ਹੜ੍ਹ ਵੀ ਉਲਟ ਆ ਗਏ ਨੇ, ਤੇ ਫਿਰ ਸੇਫ ਕੀ ਆ ਅਸੀਂ ਇੱਥੇ?
ਜੀ ਜੀ ਬਿਲਕੁਲ, ਲੈਂਡ ਪੂਲਿੰਗ ਦੀ ਤੁਸੀਂ ਬਾਰ-ਬਾਰ ਗੱਲ ਕਰਦੇ ਹੋ, ਦੂਜੀ ਗੱਲ ਕਰਦੇ ਹੋ, ਹੁਣ ਇੱਕ ਨਵੀਂ ਆ ਗਈ ਹੈ ਚਿੱਠੀ ਕਿ ਪੰਚਾਇਤਾਂ ਵੱਲ ਧਿਆਨ ਹੋ ਗਿਆ ਕਿ ਪੰਚਾਇਤਾਂ ਕੋਲ ਜ਼ਮੀਨ ਕਿੰਨੀ ਹੈ, ਪੰਚਾਇਤਾਂ ਕੋਲ ਫੰਡ ਕਿੰਨਾ ਪਿਆ ਹੈ। ਇਹ ਸਰਕਾਰ ਨੇ ਲੋਕਾਂ ਨੂੰ ਦੇਣਾ ਸੀ ਕਿ ਜਾਂ ਲੋਕਾਂ ਦੀਆਂ ਚੀਜ਼ਾਂ ਵੀ ਲੈਣੀਆਂ?
ਮੇਰੇ ਖਿਆਲ ਨਾਲ ਮੈਂ ਵੀ ਦੇਖਿਆ ਥੋੜ੍ਹੇ ਦਿਨ ਪਹਿਲਾਂ ਆਈ ਸੀ ਵੀ ਪਹਿਲਾਂ ਤਾਂ ਆਇਆ ਸੀ ਵੀ ਪੰਚਾਇਤਾਂ ਦੀ ਜਿਹੜੀ ਜ਼ਮੀਨ ਹੈ ਉਹ ਮੇਰੇ ਖਿਆਲ ਵੇਚਣ ਦੀ ਗੱਲ ਹੋ ਰਹੀ ਸੀ ਸ਼ਾਇਦ, ਅਤੇ ਉਹ ਤੋਂ ਬਾਅਦ ਹੜ੍ਹ ਪੈ ਗਏ ਸ਼ਾਇਦ, ਅਤੇ ਹੁਣ ਜਿਹੜਾ ਮੇਰੇ ਖਿਆਲ ਦੋ ਸੌ ਕੁਝ ਪੰਚਾਇਤਾਂ ਇਹਨਾਂ ਵੱਲੋਂ ਕੀਤੀਆਂ ਨੇ, ਆਇਡੈਂਟੀਫਾਈ ਕੀਤੀਆਂ ਨੇ, ਉਹਨਾਂ ਤੋਂ ਤੀਹ ਕਰੋੜ ਦੀ ਕੋਈ ਮੰਗ ਕਰ ਰਹੇ ਨੇ ਲੈਣ ਦੀ ਵਾਪਸ, ਅਤੇ ਗ੍ਰਾਂਟ ਤਾਂ ਮੈਨੂੰ ਲੱਗਦਾ ਨਹੀਂ ਕਿਸੇ ਪੰਚਾਇਤ ਨੂੰ ਮਿਲੀ ਹੋਏ। ਅਤੇ ਮੈਂ ਤਾਂ ਤੁਹਾਡੇ ਮਾਧਿਅਮ ਨਾਲ ਵੀ ਬੇਨਤੀ ਇਹ ਕਰਦਾ ਪੰਜਾਬ ਸਰਕਾਰ ਨੂੰ ਵੀ ਜਿਹੜਾ ਗ੍ਰਾਂਟ ਨਹੀਂ ਮਿਲਦੀ ਪਿੰਡ ਨੂੰ, ਉਹ ਆਪਣੀ ਮੰਨ ਲਓ ਜ਼ਮੀਨ ਦੋ ਚਾਰ ਦਸ ਵੀਹ ਤੀਹ ਕਿੱਲੇ ਹੈਗੀ ਆ, ਉਹਦੇ ਬਿਹਾਫ 'ਤੇ ਉਹ ਜੀ ਸਕਦਾ ਵਾ, ਆਪਾਂ ਆਪਣਾ ਮੰਨ ਲਓ ਪਿੰਡ ਨੂੰ ਪਾਲ ਸਕਦਾ, ਕੋਈ ਮਾੜੇ ਮੋਟੇ ਕੰਮ ਕਰਾ ਸਕਦਾ। ਜੇ ਉਹ ਜ਼ਮੀਨ ਹੀ ਵੇਚ ਗਈ ਤੇ ਪਿੰਡ ਤੇ ਇੱਕ ਹਿਸਾਬ ਨਾਲ ਨਿਹੱਥਾ ਹੀ ਹੋ ਗਿਆ, ਨਾ ਗ੍ਰਾਂਟ ਆਏ ਨਾ ਪਿੰਡ ਦਾ ਕੋਈ ਵਿਕਾਸ ਹੋਏ। ਇਹ ਕੰਮ ਮੈਨੂੰ ਲੱਗਦਾ ਵੀ ਇਹ ਨਹੀਂ ਹੋਣੇ ਚਾਹੀਦੇ। ਜਥੇਬੰਦੀਆਂ ਅਤੇ ਸੁਸਾਇਟੀਆਂ ਨਾ ਖਲੋਂਦੀਆਂ, ਤੁ ਤੁਸੀਂ ਦੇਖਿਆ ਹੋਵੇਗਾ, ਅਤੇ ਮੈਨੂੰ ਲੱਗਦਾ ਵੀ ਪ੍ਰਸ਼ਾਸਨ ਕੋਲੋਂ ਪਾਣੀ ਵੀ ਨਹੀਂ ਸੀ ਪਿਆ ਜਾਣਾ ਹੈਗਾ। ਲੋਕ ਆਪ ਮੁਹਾਰੇ ਟਰੈਕਟਰ ਲੈ ਕੇ ਏਡੇ ਏਡੇ ਵੱਡੇ, ਹੁਣ ਵੇਖੋ ਅਜਨਾਲੇ 'ਚ ਮੇਰੇ ਖਿਆਲ ਉਹ ਟਰੈਕਟਰ ਡੇ ਪਿਆ ਸੀ ਪੁਲ ਦੇ ਥੱਲੇ, ਕਿੰਨਾ ਨੁਕਸਾਨ ਹੁੰਦਾ ਉਹਨਾਂ ਦਾ। ਗਾਇਕ ਜਿਹੜੇ ਨੇ ਉਹ ਕਿੰਨੇ ਆਏ ਨੇ ਇਹਦੇ ਵਿੱਚ, ਜੇ ਮੰਨ ਲਓ ਸਾਰੇ ਨਾ ਆਉਂਦੇ ਤੇ ਪ੍ਰਸ਼ਾਸਨ, ਹੁਣ ਵੇਖੋ ਧਾਲੀਵਾਲ ਸਾਹਿਬ ਦਾ ਬਿਆਨ ਸੀਗਾ ਇੱਕ ਮੈਨੂੰ ਯਾਦ ਆ ਗਿਆ, ਉਹ ਬੜਾ ਪਾਪੂਲਰ ਹੋਣ ਡਿਆ। ਮੈਂ ਗੁਰੂ ਕੇ ਬਾਗ ਵਾਲੇ ਸੰਤਾਂ ਕੋਲ ਬੈਠੇ ਨੇ, ਉਹ ਕਹਿ ਰਹੇ ਨੇ ਵੀ ਸੰਤ ਮਹਾਂਪੁਰਸ਼ ਜੇ ਅਜਨਾਲੇ ਨੂੰ ਚੁੱਕ ਦੇਣ ਤੇ ਚੁੱਕ ਦੇਣ, ਨਹੀਂ ਤਾਂ ਸਰਕਾਰ ਦੀ ਵੱਸ ਦੀ ਗੱਲ ਨਹੀਂ। ਇਹਦਾ ਮਤਲਬ ਉਹ ਮੰਤਰੀ ਨੇ, ਉਹਨਾਂ ਮੈਂ ਕਿਹਾ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਪੰਚਾਇਤ ਦੀ ਛੁਡਵਾਈ ਵੱਖ-ਵੱਖ ਲੋਕਾਂ ਦੇ ਕੋਲੋਂ, ਕਿੰਨਾ ਵਧੀਆ ਕੰਮ ਕੀਤਾ। ਅੱਜ ਉਹਨਾਂ ਦੇ ਮੂੰਹੋਂ ਇਦਾਂ ਦਾ ਬਿਆਨ ਸੁਣ ਕੇ ਤੇ ਮਨ ਤੇ ਫਿਰ ਦੁਖੀ ਹੁੰਦਾ ਹੀ ਹੈ ਸਾਡਾ।
ਬਿਲਕੁਲ ਇਸ ਤਰ੍ਹਾਂ ਦੇ ਬਿਆਨ ਪਹਿਲਾਂ ਵੀ ਹੁੰਦੇ ਰਹੇ ਨੇ। ਤੁਹਾਡੇ ਹੀ ਮੰਤਰੀ ਵੀ ਰਹੇ ਨੇ, ਹੁਣ ਐਮਐਲਏ ਨੇ ਅਨਮੋਲ ਗਗਨ ਮਾਨ ਜੀ, ਕਹਿੰਦੇ ਸੀ ਪੰਜ ਮਿੰਟ 'ਚ ਪਹਿਲਾਂ ਸਭ ਕੁਝ ਦੇਣਾ, ਇਹ ਬੜਾ ਵਾਇਰਲ ਹੋਇਆ ਸੀ ਉਹਨਾਂ ਦਾ। ਹੁਣ ਇੱਕ ਥਾਂ ਉਹ ਸੜਕ ਦੇ ਉਦਘਾਟਨ ਤੇ ਗਏ ਨੇ, ਉੱਥੇ ਲੋਕਾਂ ਨੇ ਮੂੰਹ ਤੇ ਕਹਿ ਦਿੱਤਾ ਕਿ ਅਸੀਂ ਖੁਸ਼ ਨਹੀਂ ਹੈਗੇ। ਉਹਨਾਂ ਜਦੋਂ ਬਿਆਨ ਦਿੱਤਾ ਕਿ ਦੇਖੋ ਲੋਕ ਖੁਸ਼ ਹੈਗੇ ਨੇ, ਅਸੀਂ ਖੁਸ਼ ਨਹੀਂ ਹੈਗੇ। ਕੀ ਤੁਹਾਨੂੰ ਵੀ ਆਉਣ ਵਾਲਾ ਸਮਾਂ ਲੱਗਦਾ ਕਿ ਲੋਕ ਹੁਣ ਖੁਸ਼ ਹੋਣਗੇ aam aadmi party?
ਵੇਖੋ, ਤੁਸੀਂ ਅੱਗੇ ਗੱਲ ਕੀਤੀ ਹੈ ਵੀ ਤੁਹਾਨੂੰ ਘੁਟਨ ਮਹਿਸੂਸ ਹੁੰਦੀ ਆ, ਇਹਦਾ ਮਤਲਬ ਲੋਕਾਂ ਨੂੰ ਘੁਟਨ ਮਹਿਸੂਸ ਹੋਣ ਡਈ ਹੈ। ਲੋਕਾਂ ਨੇ ਬੜੀਆਂ ਵਾਇਰਲ ਵੀਡੀਓ ਹੁੰਦੀਆਂ ਗਗਨ ਅਨਮੋਲ ਮਾਨ ਦੇ, ਉਹਨਾਂ ਅਸਤੀਫਾ ਵੀ ਦਿੱਤਾ, ਚਲੋ ਉਹਨਾਂ ਨੂੰ ਮਨਾ ਲਿਆ ਘਰ ਜਾ ਕੇ। ਅਸਤੀਫਾ ਦੇਣ ਦਾ ਮਤਲਬ ਉਹਨਾਂ ਵੀ ਇਹੋ ਕਿਹਾ ਸੀਗਾ ਵੀ ਮਨ ਭਾਰੀ ਹੈ, ਇਹਦਾ ਮਤਲਬ ਘੁਟਨ ਮਹਿਸੂਸ ਹੋਣ ਡਈ ਹੈ ਉਹਨਾਂ ਨੂੰ।
ਇਹਦਾ ਮਤਲਬ ਜਦੋਂ ਤੁਹਾਨੂੰ ਹੋਣ ਦੀ, ਤੁਹਾਨੂੰ ਵੀ ਮਨਾਇਆ ਗਿਆ ਕਿ ਨਹੀਂ ਜਾਂ ਮਨਾ ਰਹੇ ਨੇ?
ਨਹੀਂ, ਵੇਖੋ, ਅਸੀਂ ਜ਼ਿਲ੍ਹਾ ਪ੍ਰਧਾਨ ਦੇ ਜਾਂ chairman ਸਾਹਿਬਾਂ ਦੇ ਫੋਨ ਆਏ ਸੀ, ਸਤਿਕਾਰਯੋਗ ਨੇ ਸਾਡੇ, ਮਗਰ ਅਸੀਂ ਇੱਕੋ ਗੱਲ ਕਹੀ ਸੀ ਵੀ ਵੇਖੋ ਜਾਂ ਤਾਂ ਸਟੈਪ ਪੁੱਟਦੇ ਨਾ, ਹੁਣ ਪੁੱਟਿਆ ਲੋਕਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ, ਜੇ ਤਿਆਗ ਕੀਤਾ ਕੁਝ ਤੇ ਆਪਾਂ ਲੋਕਾਂ ਦੇ ਵਾਸਤੇ ਕੀਤਾ ਵਾ। ਇਹਦੇ 'ਚ ਨਾ ਤੇ ਆਪਣੀ ਕੋਈ ਮੇਰੀ ਪਰਸਨਲ ਹੈ ਨਾ, ਨਾ ਐਮ ਐਲ ਏ ਸਾਹਿਬ ਨੇ ਕਿਹਾ ਰੰਜਿਸ਼, ਨਾ ਮੇਰੀ ਕੋਈ ਰੰਜਿਸ਼ ਹੈ ਕਿਸੇ ਨਾਲ, ਤੇ ਨਾ ਮੇਰਾ ਕੋਈ ਗਾਂਹ ਦਾ ਪਲੇਟਫਾਰਮ ਹੀ ਹੈ। ਕੋਈ ਇਹ ਨਾ ਸਮਝੇ ਵੀ ਇਹਨਾਂ ਇੱਧਰੋਂ ਮੈਂ ਕਿਸੇ ਦੇ ਲਿੰਕ 'ਚ ਨਹੀਂ ਹੈਗਾ।
ਕਿਸੇ ਦੇ ਲਿੰਕ 'ਚ ਨਹੀਂ ਆ।
ਇਹ ਇਹ ਹਲਕੇ ਸਾਰੇ ਨੂੰ ਪਤਾ ਮੈਂ ਕਿਸੇ ਦੇ ਲਿੰਕ 'ਚ ਨਹੀਂ ਹੈਗਾ। ਮੈਂ ਪਿਛਲੇ ਸਾ ਲੰਮੇ ਸਮੇਂ ਤੋਂ ਸਾਇਲੈਂਟ ਆ ਵੀ ਜਦੋਂ ਲੋਕਾਂ ਦੇ ਕੰਮ ਨਹੀਂ ਆਪਾਂ ਸਾਇਲੈਂਟ ਸੀ, ਲੇਕਿਨ ਜਦੋਂ ਠੇਸ ਪਹੁੰਚੀ ਮਨ ਨੂੰ, ਫਿਰ ਜੇ ਬੋਲੇ ਵੀ ਨਾ ਫਿਰ ਤਾਂ ਮਰੀ ਜ਼ਮੀਨ ਹੋਈ ਨਾ ਸਾਡੀ।
ਕੀ ਲੱਗਦਾ ਹੈ ਹੁਣ ਅੱਗੋਂ ਪਾਰਟੀ ਦੇ ਵਿੱਚ ਸਾਰਾ ਠੀਕ ਠਾਕ ਰਹੇਗਾ ਕਿ ਜਾਂ ਇਦਾਂ ਦੇ ਅਸਤੀਫਿਆਂ ਦੀ ਝੜੀ ਹੋਰ ਵੀ ਲੱਗਦੀ?
ਵੇਖੋ, ਅਸੀਂ ਅਸਤੀਫਾ ਦੇ ਕੇ ਇੱਕ ਕੀ ਕਹਿੰਦੇ ਹੁੰਦੇ ਨੇ ਹਲੂਣਾ ਦਿੱਤਾ ਵਾ, ਤੇ ਬੇਨਤੀ ਵੀ ਇਹੋ ਕਰਦੇ ਆ ਜਾਗਦੀ ਜ਼ਮੀਰ ਵਾਲਿਆਂ ਨੂੰ ਵੀ ਵੇਖੋ, ਤਿਆਗ ਦੀ ਭਾਵਨਾ ਸਾਡੀ ਕੌਮ 'ਚ ਸ਼ੁਰੂ ਤੋਂ ਰਹੀ ਹੈ। ਕਈ ਵਾਰੀ ਦਿੱਲੀ ਜਿੱਤੀ, ਕਈ ਵਾਰੀ ਉਹ ਸਿਲ ਪੁੱਟ ਕੇ ਲਿਆ ਕੇ ਦਰਬਾਰ ਸਾਹਿਬ ਰੱਖੀ ਆ, ਘੋੜਿਆਂ ਮਗਰ ਲੈ ਕੇ ਆਏ ਆਪਾਂ। ਤਿਆਗ ਦੀ ਭਾਵਨਾ ਹੋਣੀ ਚਾਹੀਦੀ ਹੈ। ਨਿੱਕੀਆਂ ਮੋਟੀਆਂ ਗੱਲਾਂ ਨੇ, ਆਉਣ ਜਾਂਦੇ ਪਰਛਾਵੇਂ ਨੇ, ਏਡੀ ਕੋਈ ਗੱਲ ਨਹੀਂ, ਲੇਕਿਨ ਪੰਜਾਬ ਦੇ ਹੱਕ ਦੇ ਲਈ ਖੜਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਜ਼ਮੀਰ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਦੱਬੀ ਜੇ ਅੰਦਰ ਮਤਲਬ ਜਿਹੜੀ ਕੌਮ ਲੜਨਾ ਹੀ ਭੁੱਲ ਜਾਂਦੀ ਹੈ, ਉਹ ਤਾਂ ਗੁਲਾਮ ਹੁੰਦੀ ਹੈ ਫਿਰ।
ਪਰ ਪਾਰਟੀ ਸੁਣਦੀ ਨਹੀਂ ਹੁਣ ਜਿਹੜੇ ਦਿੱਲੀ ਤੋਂ ਨੇ ਖਾਸ ਕਰਕੇ
ਨਹੀਂ, ਮੇਰੀ ਕੱਲ ਮੇਰੇ ਖਿਆਲ ਨਾਲ ਮੇਰੇ ਇਕੱਲੇ ਦੀ ਨਹੀਂ, ਸਭ ਦੀ ਨਹੀਂ ਸੁਣਦੀ ਹੈਗੀ।
ਸਾਰਿਆਂ ਨੇ।
ਹਾਂਜੀ,
ਜਿਹੜੇ ਪਠਾਨ ਮਾਜਰਾ ਸਾਹਿਬ ਨੇ ਕਿਹਾ ਸੀ ਕਿ ਇਹ ਐਮਐਲਏ ਕੇ ਮੰਤਰੀ ਨੂੰ ਉਹਨਾਂ ਨੇ ਇੱਥੋਂ ਤੱਕ ਕਿਹਾ ਹੈ ਕਿ ਇਹ ਮੂੰਹ ਤੇ ਹੱਥ ਫੇਰ ਕੇ ਕਹਿ ਦੱਸ ਦੇਣ ਕਿ ਕਿਸੇ ਦਾ ਕੰਮ ਹੁੰਦਾ, ਕੋਈ ਚੌਂਕੀਦਾਰ ਦੀ ਬਦਲੀ ਤੱਕ ਕਰਾ ਸਕਦਾ ਹੈ, ਵਾਕਿਆ ਉਹ ਠੀਕ ਹੈ?
ਵੇਖੋ, ਜੇ ਐਮ ਐਲ ਏ ਸਾਹਿਬ ਨੇ, ਰਿਸ਼ਤੇਦਾਰ ਨੇ ਸੀ ਐਮ ਸਾਹਿਬ ਦੇ, ਜੇ ਉਹਨਾਂ ਗੱਲ ਕੀਤੀ ਹੈ ਤਾਂ ਉਹਨੂੰ ਚੁੱਭੀ ਦੀ ਕੋਈ ਗੱਲ ਹੈ ਹੀ ਹੈ। ਜਿਹਨੇ ਚੈਲੰਜ ਕਰਕੇ ਕਿਹਾ ਵੀ ਜਿਹੜਾ ਕੋਈ ਮੰਤਰੀ ਸਾਹਿਬ ਕਹਿ ਦੇਣ ਕਿ ਚੌਂਕੀ ਦਾ, ਵੇਖੋ ਚੌਂਕੀਦਾਰ ਦੀ ਬਦਲੀ ਕਰਾ ਦੇ, ਮੇਰੇ ਨਾਲ ਗੱਲ ਕਰਾ ਦਿਓ ਫੋਨ ਤੇ, ਗੱਲ ਤੇ ਕਿਤੇ ਨਾ ਕਿਤੇ ਹੈਗੀ ਹੈ।
ਦੇਖੋ, ਹੜ੍ਹਾਂ ਦੇ ਵਾਸਤੇ ਵੀ ਉਹਨਾਂ ਨੇ ਨਿਸ਼ਾਨਾ ਬਣਾਇਆ ਕ੍ਰਿਸ਼ਨ ਕੁਮਾਰ ਉਹਨਾਂ ਨੂੰ। ਉਹਨਾਂ ਨੇ ਕਿਹਾ ਕਿ ਉਹਦੇ ਅਫਸਰ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਨਹੀਂ ਹੁੰਦੀ, ਜਦ ਕਿ ਆਪਣੇ ਬੰਦਿਆਂ ਨੂੰ ਪਿੱਛੇ ਕੀਤਾ। ਇਹ ਤੇ ਮਤਲਬ ਅਫਸਰਸ਼ਾਹੀ ਜਿਹੜੀ ਆ ਭਾਰੀ ਹੋ ਚੁੱਕੀ ਆ ਪਾਰਟੀ ਦੇ।
ਨਹੀਂ, ਵੇਖੋ, ਮੇਰੀ ਸੋਚ ਤੇ ਇਹ ਹੈ ਵੀ ਜਦੋਂ ਕਿਸੇ ਦੇ ਐਲੀਗੇਸ਼ਨ ਲੱਗਦਾ ਵਾ ਤੇ ਸਰਕਾਰ ਨੂੰ ਉਹਨੂੰ ਪੁੱਛ ਪੜਤਾਲ ਤੇ ਕਰਨੀ ਚਾਹੀਦੀ ਉਹਦੇ ਕੋਲ ਵੀ ਤੇਰੇ ਤੇ ਐਲੀਗੇਸ਼ਨ ਲੱਗਣ ਦੇ ਨੇ, ਤੇਰੇ ਕੋਲ ਜਾਂ ਡਿਪਾਰਟਮੈਂਟ ਸੀ, ਤੇਰੇ ਅੰਡਰ 'ਚ ਚੱਲਦਾ ਸੀ, ਤੂੰ ਦੱਸ ਇਹਦਾ ਕੀ ਕਾਰਨ ਆ ਹੜ੍ਹਾਂ ਦਾ। ਉਹਨੂੰ ਪੁੱਛਣ ਦੀ ਬਜਾਏ ਜੇ ਉਹ ਪਠਾਨ ਮਾਜਰੇ ਮਗਰ ਹੱਥ ਧੋ ਕੇ ਪੈ ਗਏ ਨੇ ਤੇ ਨਲਾਇਕੀ ਹੈ ਸਰਕਾਰ ਦੀ, ਹੋਰ ਕੀ ਕਹਿ ਸਕਦੇ ਹਾਂ।
ਜਗਜੀਤ ਜੀ, ਹੁਣ ਇਹ ਤਾਂ ਨਹੀਂ ਕਿ ਦੋ ਸਾਲ ਨਿੱਘ ਮੰਨ ਲਿਆ ਐਮ ਚੇਅਰਮੈਨੀ ਦਾ ਤੇ ਹੁਣ ਜਿਹੜੀ ਆ ਕਿ
ਜੇ ਦੋ ਸਾਲ ਨਿੱਘ ਮੰਨਿਆ ਤਾਂ ਸਾਲ ਜੇ ਹੋਰ ਹੈਗਾ ਸੀ ਮੇਰੇ ਕੋਲ ਨਿੱਘ ਮੰਨਣ ਦਾ। ਨਿੱਘ ਨਹੀਂ ਮੰਨਿਆ ਹੈਗਾ, ਪਾਰਟੀ ਨੇ ਮਤਲਬ ਇੱਜ਼ਤ ਬਖਸ਼ੀ ਸੀ, ਉਹਨੂੰ ਮੰਨਣ ਡਏ ਹਾਂ। ਲੇਕਿਨ ਉਹਦੇ ਵਿੱਚ ਕਿਤੇ ਨਾ ਕਿਤੇ ਮਤਲਬ ਦਿਨ ਬ ਦਿਨ ਘੁਟਣ ਫੀਲ ਹੁੰਦੀ ਰਹੀ ਆ ਤੇ ਨਿੱਘ ਫਿਰ ਵੇਖੋ ਹੁਣ ਸੋਨੇ ਦੀ ਜੇਲ੍ਹ 'ਚ ਬਹਿ ਕੇ ਆਪਾਂ ਕੈਦ ਨਹੀਂ ਨਾ ਕੱਟ ਸਕਦੇ ਹੈਗੇ, ਛੱਡਣੀ ਤੇ ਪਏਗੀ ਨਾ।
ਮਤਲਬ ਇੱਕ ਜੇ ਜਿਹੜੇ ਵਾਅਦੇ ਕਰਕੇ ਆਈ ਸੀ ਪਾਰਟੀ ਜਾਂ ਜਿਹੜੀ ਤੁਹਾਨੂੰ ਆਸ ਸੀ, ਜਦੋਂ ਤੁਸੀਂ ਕਿਹਾ ਪਹਿਲਾਂ ਸਿਆਸਤ 'ਚ ਕੋਈ ਨਹੀਂ ਸੀ ਹੈਗਾ ਤੁਹਾਡੇ ਪਰਿਵਾਰ 'ਚ, ਤੁਸੀਂ ਸਿਆਸਤ 'ਚ ਆਏ ਹੋ ਕੋਈ ਸੋਚ ਲੈ ਕੇ, ਉਹ ਸੋਚ ਜਿਹੜੀ ਆ ਪੂਰੀ ਨਹੀਂ ਹੋ ਪਾਈ।
ਬਿਲਕੁਲ ਅਸੀਂ ਇਹ ਨਹੀਂ ਲੈ ਕੇ ਆਏ ਵੀ ਅਸੀਂ chairman ਬਣਨਾ, ਅਸੀਂ ਐਮ ਐਲ ਏ ਬਣਨਾ। ਬਿਲਕੁਲ ਆਏ ਹਾਂ ਵੀ ਪੰਜਾਬ ਦੇ ਹਾਲਾਤਾਂ ਨੂੰ ਬਦਲਣ ਵਾਸਤੇ ਆਪਾਂ ਜਿੰਨਾ ਯੋਗਦਾਨ ਹੁੰਦਾ ਪਾਈਏ, ਤਿਲ ਫੁੱਲ ਜੋ ਹੈਗਾ ਪਾਈਏ।
ਨਾਅਰਾ ਵੀ ਇਹ ਸੀ ਬਦਲਾਅ,
ਬਦਲਾਅ ਦਾ ਨਾਅਰਾ ਸੀ। ਤੇ ਜੇ ਮੰਨ ਲਓ ਅੱਜ ਬਦਲਾਅ ਵੇਖੋ, ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਬੜਾ ਕੁਝ ਹੁੰਦਾ ਵਾ, ਬੜੇ ਵਾਅਦੇ ਹੁੰਦੇ ਨੇ, ਵਾਅਦਿਆਂ 'ਤੇ ਚਲੋ ਕਈਆਂ 'ਤੇ ਖਰਾ ਵੀ ਉਤਰੀ ਹੈ ਸਰਕਾਰ। ਲੇਕਿਨ
ਉਦੋਂ ਤੇ ਕਿਹਾ ਜਾਂਦਾ ਸੀ ਹੜ੍ਹ ਜਿਹੜੇ ਨੇ ਉਹ ਮੈਨੇਜ ਕੀਤਾ ਜਾ ਸਕਦਾ ਹੈ, ਜੇ ਇਹ ਜਿਹੜਾ ਨੁਕਸਾਨ ਨਹੀਂ ਹੋ ਸਕਦਾ, ਕੀ ਗੱਲ ਹੁਣ ਕਿਉਂ ਨਹੀਂ ਫਿਰ ਹੋਇਆ?
ਜਦੋਂ ਮਾਨ ਸਾਹਿਬ ਐਮ ਪੀ ਸੀਗੇ ਹੈ ਨਾ, ਤੇ ਉਦੋਂ ਉਹਨਾਂ ਨੇ ਉਹਨਾਂ ਦਾ ਬਿਆਨ ਸੀ ਵੀ ਇਹ ਜਿਹੜੇ ਹੜ੍ਹ ਵਾ ਇਹ ਰੋਕੇ ਜਾ ਸਕਦੇ ਨੇ, ਜਿੰਨਾ ਅਸੀਂ ਮੁਆਵਜ਼ਾ ਦਿੰਦੇ ਹਾਂ ਇਹਨਾਂ ਅੱਧਾ ਜੇ ਨਹਿਲਾਂ ਨਹਿਰਾਂ 'ਚ ਜਾਂ ਕਿਰਨਾਂ 'ਚ ਜਾਂ ਦਰਿਆਵਾਂ ਦੇ ਬੰਨਾਂ 'ਤੇ ਲਾਇਆ ਜਾ, ਸਾਨੂੰ ਮੁਆਵਜ਼ਾ ਦੇਣ ਦੀ ਲੋੜ ਨਹੀਂ। ਲੇਕਿਨ ਜਦੋਂ ਅਸੀਂ ਸੱਤਾ 'ਚ ਆ ਗਏ ਹਾਂ ਤੇ ਇਹ ਕਿਤੇ ਨਜ਼ਰ ਨਹੀਂ ਆਇਆ ਸਾਨੂੰ।
ਆ ਬਿਲਕੁਲ, ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਇਹ ਸਨ jagjitsinghkahlon, ਜਿਨ੍ਹਾਂ ਨੇ ਮਾਰਕੀਟ ਕਮੇਟੀ chairman ਡੇਰਾ ਬਾਬਾ ਨਾਨਕ ਤੋਂ ਅਸਤੀਫਾ ਦੇ ਦਿੱਤਾ ਹੈ। ਨਾਲ ਹੀ ਸਪੋਰਟਸ ਵਿੰਗ ਦੇ ਉਹਨਾਂ ਦੱਸਿਆ ਕਿ ਉਹ ਜ਼ਿਲ੍ਹੇ ਦੇ ਪ੍ਰਧਾਨ ਸਨ, ਉੱਥੋਂ ਵੀ ਅਸਤੀਫਾ ਦੇ ਦਿੱਤਾ ਤੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦਿੱਤਾ ਹੈ। ਨਾਲ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਘੁਟਨ ਮਹਿਸੂਸ ਹੁੰਦੀ ਸੀ ਪਾਰਟੀ ਦੇ ਵਿੱਚ ਰਹਿ ਕੇ, ਔਰ ਨਾਲ ਹੀ ਉਹਨਾਂ ਨੇ ਆਪਣੀ ਜਿਹੜਾ ਅਸਤੀਫਾ ਹੈ ਉਹਦੇ ਵਿੱਚ ਲਿਖ ਕੇ ਵੀ ਜ਼ਾਹਿਰ ਕੀਤਾ ਹੈ ਕਿ ਪਾਰਟੀ ਆਪਣੇ ਆਦਰਸ਼ਾਂ ਤੋਂ ਭਟਕ ਚੁੱਕੀ ਹੈ, ਇਸ ਕਰਕੇ ਜੋ ਹੈ ਉਹਨਾਂ ਨੂੰ ਮਨ ਨੂੰ ਠੇਸ ਪਹੁੰਚੀ ਹੈ। ਔਰ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਜਿਹੜੀ ਆ ਹੜ੍ਹਾਂ ਵਾਲੀ ਸਥਿਤੀ ਬਣੀ ਹੈ, ਇਹ ਹੜ੍ਹਾਂ ਨੂੰ ਕਿਤੇ ਨਾ ਕਿਤੇ ਰੋਕਿਆ ਜਾ ਸਕਦਾ ਸੀ, ਜਿਵੇਂ ਕਿ ਇਸ ਦੇ ਦਾਅਵੇ ਜਿਹੜੇ ਆ ਸੱਤਾ 'ਚ ਆਉਣ ਤੋਂ ਪਹਿਲਾਂ aam aadmi party ਦੇ ਜਿਹੜੇ ਆਗੂ ਨੇ ਉਹ ਕਰਦੇ ਰਹੇ ਨੇ। ਤੇ ਹੁਣ ਉਹਨਾਂ ਨੇ ਕਿਹਾ ਕਿ ਇਸੇ ਕਰਕੇ ਜਿਹੜੀ ਹੈ ਕਿਉਂਕਿ ਪਾਰਟੀ ਦੇ ਵਿੱਚ ਕੋਈ ਕੰਮ ਨਹੀਂ ਹੋ ਪਾ ਰਿਹਾ, ਲੋਕਾਂ ਦਾ ਕੋਈ ਕੰਮ ਨਹੀਂ ਹੋ ਪਾ ਰਿਹਾ, ਔਰ ਇੱਥੋਂ ਦੁਖੀ ਹੋ ਕੇ ਉਹਨਾਂ ਵੱਲੋਂ ਜੋ ਹੈ ਉਹ ਫਿਲਹਾਲ ਅਸਤੀਫਾ ਦੇ ਦਿੱਤਾ ਗਿਆ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, P T C news, Gurdaspur.